ਸਾਡਾ ਪਹਿਲਾ ਪ੍ਰਸ਼ਨ ਹੈ, ਗਰਮੀਆਂ ਦੇ ਮੌਸਮ ਵਿੱਚ ਪਹਾੜਾਂ ਉੱਤੇ ਸੈਲਾਨੀਆਂ ਦੀ ਭਰਮਾਰ ਕਿਉਂ ਹੁੰਦੀ ਹੈ? ਤੇ ਇਹਦਾ ਉੱਤਰ ਆਏਗਾ, ਗਰਮੀਆਂ ਦੇ ਮੌਸਮ ਵਿੱਚ ਪਹਾੜਾਂ ਉੱਪਰ ਸੈਲਾਨੀਆਂ ਦੀ ਭਰਮਾਰ ਇਸ ਕਰਕੇ ਹੁੰਦੀ ਹੈ ਕਿਉਂਕਿ ਗਰਮੀਆਂ ਵਿੱਚ ਪਹਾੜਾਂ ਦਾ ਮੌਸਮ ਬਹੁਤ ਸੁਹਾਵਣਾ ਹੁੰਦਾ ਹੈ। ਪਹਾੜਾਂ ਦੀਆਂ ਠੰਡੀਆਂ ਹਵਾਵਾਂ ਤਨ ਮਨ ਨੂੰ ਠਾਰਦੀਆਂ ਹਨ। ਨੈਕਸਟ ਕੁਐਸਚਨ ਹੈ, ਕਰਨ ਤੇ ਸੁਮਨ ਨੇ ਦੂਰਬੀਨ ਨਾਲ ਕੀ ਕੁਝ ਦੇਖਿਆ? ਇਹਦਾ ਉੱਤਰ ਆਏਗਾ, ਕਰਨ ਤੇ ਸੁਮਨ ਨੇ ਦੂਰਬੀਨ ਨਾਲ ਸੋਹਣੇ ਸੋਹਣੇ ਬਿਰਖ ਅਤੇ ਬਿਰਖਾਂ ਉੱਤੇ ਤਰ੍ਹਾਂ ਤਰ੍ਹਾਂ ਦੇ ਪੰਛੀ, ਇੱਕ ਦੂਜੇ ਪਿੱਛੇ ਭੱਜਦੇ ਕਾਲੇ ਚਿੱਟੇ ਬੱਦਲ ਵੇਖੇ। ਨੈਕਸਟ ਕੁਐਸਚਨ ਹੈ, ਪਹਾੜਾਂ ਤੋਂ ਹੇਠਾਂ ਉਤਰਦਿਆਂ ਕਰਨ ਅਤੇ ਸੁਮਨ ਨੇ ਕੀ ਦੇਖਿਆ? ਇਹਦਾ ਉੱਤਰ ਆਏਗਾ, ਪਹਾੜਾਂ ਤੋਂ ਹੇਠਾਂ ਉਤਰਦਿਆਂ ਕਰਨ ਅਤੇ ਸੁਮਨ ਨੇ ਪਹਿਲਾਂ ਇੱਕ ਕਬੂਤਰ ਦੇਖਿਆ ਜੋ ਕਿ ਆਪਣੀ ਮਸਤੀ ਵਿੱਚ ਗੁਟਰ ਗੁਟਰ ਕੇ ਦਾਣਾ ਚੁਗ ਰਹੇ ਸਨ। ਫਿਰ ਉਹਨਾਂ ਨੇ ਇੱਕ ਤੋਤਾ ਦੇਖਿਆ ਜੋ ਕਿ ਪਿੰਜਰੇ ਵਿੱਚ ਬੰਦ ਸੀ ਅਤੇ ਲੋਕ ਉਸ ਤੋਤੇ ਨੂੰ ਹਰੀ ਮਿਰਚ ਖਾਣ ਲਈ ਦੇ ਰਹੇ ਸਨ। ਨੈਕਸਟ ਕੁਐਸਚਨ ਹੈ, ਤੋਤੇ ਨੂੰ ਪਿੰਜਰੇ ਵਿੱਚ ਬੰਦ ਵੇਖ ਕੇ ਸੁਮਨ ਕੀ ਮਹਿਸੂਸ ਕਰ ਰਹੀ ਸੀ? ਇਹਦਾ ਉੱਤਰ ਲਿਖੋ, ਤੋਤੇ ਨੂੰ ਪਿੰਜਰੇ ਵਿੱਚ ਬੰਦ ਵੇਖ ਕੇ ਸੁਮਨ ਨੂੰ ਬਹੁਤ ਦੁੱਖ ਲੱਗਾ। ਉਸ ਨੂੰ ਲੱਗਿਆ ਜਿਵੇਂ ਤੋਤਾ ਪਿੰਜਰੇ ਚੋਂ ਬਾਹਰ ਆਉਣਾ ਲੋਚਦਾ ਹੋਵੇ। ਨੈਕਸਟ ਹੈ, ਖਿਡੌਣਿਆਂ ਵਾਲਾ ਬੱਚਿਆਂ ਨੂੰ ਕਿਹੜੇ-ਕਿਹੜੇ ਖਿਡੌਣੇ ਵਿਖਾ ਰਿਹਾ ਸੀ? ਤੇ ਇਹਦਾ ਉੱਤਰ ਲਿਖੋ, ਖਿਡੌਣਿਆਂ ਵਾਲਾ ਬੱਚਿਆਂ ਨੂੰ ਘੋੜਾ, ਹਾਥੀ, ਸ਼ੇਰ, ਵਰਦੀ ਵਾਲਾ ਫੌਜੀ, ਟੋਪੀ ਵਾਲਾ ਨੇਤਾ, ਚਾਬੀ ਵਾਲਾ ਬਾਂਦਰ, ਮਿੱਠੂ ਰਾਮ ਤੋਤਾ ਆਦਿ ਖਿਡੌਣੇ ਵਿਖਾ ਰਿਹਾ ਸੀ। ਨੈਕਸਟ ਆਏਗਾ, ਸੁਮਨ ਖਿਡੌਣੇ ਕਿਉਂ ਨਹੀਂ ਸੀ ਖਰੀਦਣਾ ਚਾਹੁੰਦੀ? ਇਹਦਾ ਉੱਤਰ ਆਏਗਾ, ਸੁਮਨ ਖਿਡੌਣੇ ਇਸ ਲਈ ਨਹੀਂ ਸੀ ਖਰੀਦਣਾ ਚਾਹੁੰਦੀ ਕਿਉਂਕਿ ਉਸ ਦਾ ਮਨ ਪਿੰਜਰੇ ਵਿਚਲੇ ਤੋਤੇ ਬਾਰੇ ਸੋਚ ਰਿਹਾ ਸੀ। ਨੈਕਸਟ ਕੁਐਸਚਨ ਹੈ, ਸੁਮਨ ਤੋਤੇ ਨੂੰ ਕਿਉਂ ਖਰੀਦਣਾ ਚਾਹੁੰਦੀ ਸੀ? ਇਹਦਾ ਉੱਤਰ ਆਏਗਾ, ਸੁਮਨ ਤੋਤੇ ਨੂੰ ਇਸ ਕਰਕੇ ਖਰੀਦਣਾ ਚਾਹੁੰਦੀ ਸੀ ਕਿਉਂਕਿ ਉਹ ਤੋਤੇ ਨੂੰ ਪਿੰਜਰੇ ਵਿੱਚੋਂ ਆਜ਼ਾਦ ਕਰ ਦੇਣਾ ਚਾਹੁੰਦੀ ਸੀ। ਨੈਕਸਟ ਕੁਐਸਚਨ ਹੈ, ਸੁਮਨ ਦੇ ਪਿਤਾ ਜੀ ਨੇ ਸ਼ਾਬਾਸ਼ ਸੁਮਨ ਕਿਉਂ ਕਿਹਾ? ਇਹਦਾ ਆਨਸਰ ਆਏਗਾ, ਸੁਮਨ ਦੇ ਪਿਤਾ ਜੀ ਨੇ ਸੁਮਨ ਵੱਲੋਂ ਕੀਤੇ ਨੇਕ ਕੰਮ ਨੂੰ ਦੇਖਦੇ ਹੋਏ ਸ਼ਾਬਾਸ਼ ਸੁਮਨ ਕਿਹਾ ਕਿਉਂਕਿ ਸੁਮਨ ਤੋਤੇ ਨੂੰ ਪਿੰਜਰੇ ਵਿੱਚੋਂ ਕੱਢ ਕੇ ਉਸ ਨੂੰ ਆਜ਼ਾਦ ਕਰ ਦਿੱਤਾ ਸੀ।
ਨੈਕਸਟ ਕੁਐਸਚਨ, ਹੇਠ ਲਿਖੇ ਸ਼ਬਦਾਂ ਨੂੰ ਵਾਕਾਂ ਵਿੱਚ ਵਰਤੋ। ਸਾਨੂੰ ਕੁਝ ਸ਼ਬਦ ਦਿੱਤੇ ਨੇ ਜਿਨ੍ਹਾਂ ਦੇ ਅਸੀਂ ਵਾਕ ਬਣਾਵਾਂਗੇ। ਸਾਡਾ ਪਹਿਲਾ ਸ਼ਬਦ ਹੈ ਅਜੀਬ। ਅਜੀਬ ਦਾ ਵਾਕ ਬਣੇਗਾ, ਇਹ ਅਜੀਬ ਜਾਨਵਰ ਹੈ। ਨੈਕਸਟ ਆਏਗਾ ਆਪ ਮੁਹਾਰੇ। ਇਹਦਾ ਬਣੇਗਾ, ਕਰਨ ਦੂਰਬੀਨ ਨਾਲ ਨਜ਼ਾਰੇ ਵੇਖ ਆਪ ਮੁਹਾਰੇ ਆਪਣੀ ਭੈਣ ਨੂੰ ਦੱਸ ਰਿਹਾ ਸੀ। ਨੈਕਸਟ ਆ ਜਾਏਗਾ ਮਸਤੀ। ਇਹਦਾ ਬਣਾਵਾਂਗੇ, ਸੁਮਨ ਮਸਤੀ ਵਿੱਚ ਨੱਚਣ ਲੱਗੀ। ਨੈਕਸਟ ਆਏਗਾ ਝੁਰਮਟ। ਇਹਦਾ ਬਣੇਗਾ, ਤੋਤੇ ਦੁਆਲੇ ਲੋਕਾਂ ਨੇ ਝੁਰਮਟ ਪਾਇਆ ਹੋਇਆ ਸੀ। ਨੈਕਸਟ ਹੈ ਅਚਨਚੇਤ। ਅਚਨਚੇਤ ਮਤਲਬ ਅਚਾਨਕ। ਇਹਦਾ ਬਣੇਗਾ, ਅਚਨਚੇਤ ਹੀ ਉਸ ਦਾ ਧਿਆਨ ਤੋਤੇ ਵੱਲ ਗਿਆ। ਨੈਕਸਟ ਹੈ ਸ਼ਬਦ ਡਾਰ। ਡਾਰ ਕਹਿੰਦੇ ਆ ਜਿਸ ਤਰ੍ਹਾਂ ਬਹੁਤ ਸਾਰੇ ਪੰਛੀ ਇਕੱਠੇ ਉੱਡਦੇ ਜਾ ਰਹੇ ਹੋਣ, ਉਹਨਾਂ ਨੂੰ ਡਾਰ ਕਹਿ ਦਿੰਦੇ ਆ। ਚਿੜੀਆਂ ਡਾਰ ਬਣਾ ਕੇ ਉੱਡ ਰਹੀਆਂ ਸਨ। ਨੈਕਸਟ ਹੈ ਆਕਾਸ਼। ਆਕਾਸ਼ ਮਤਲਬ ਸਕਾਈ। ਇਹਦਾ ਬਣੇਗਾ, ਆਕਾਸ਼ ਵਿੱਚ ਪਤੰਗਾਂ ਉੱਡ ਰਹੀਆਂ ਸਨ। ਨੈਕਸਟ ਆ ਜਾਏਗਾ ਖੱਡ। ਖੱਡ ਹੁੰਦਾ ਬੜੀ ਡੂੰਘੀ ਜਿਹੀ ਜਗ੍ਹਾ। ਜਦੋਂ ਅਸੀਂ ਕਿਸੇ ਹਿਲ ਸਟੇਸ਼ਨ 'ਤੇ ਜਾਂਦੇ ਹਾਂ ਤੇ ਉੱਥੇ ਅਗਰ ਕਿਸੇ ਪਹਾੜੀ 'ਤੇ ਖੜ੍ਹਦੇ ਹਾਂ ਤਾਂ ਸਾਨੂੰ ਬਹੁਤ ਖੱਡਾਂ ਦੇਖਣ ਨੂੰ ਮਿਲਦੀਆਂ ਨੇ। ਇਹਦਾ ਬਣੇਗਾ, ਪਿੰਜਰੇ ਨੂੰ ਖੱਡ ਵਿੱਚ ਸੁੱਟ ਦਿਓ। ਨੈਕਸਟ ਹੈ, ਹੇਠ ਲਿਖੇ ਸ਼ਬਦ ਕਿਸ ਨੇ ਕਿਸ ਨੂੰ ਕਹੇ? ਪਹਿਲਾ ਕਿਹੜਾ ਸ਼ਬਦ ਹੈ? ਸਾਨੂੰ ਇਹ ਦੱਸਣਾ ਕਿ ਕਿਹੜਾ ਇਹ ਸ਼ਬਦ ਕਿਸ ਵਿਅਕਤੀ ਨੇ ਕਿਸ ਨੂੰ ਕਹੇ। ਪਹਿਲਾ ਹੈ, ਆਹਾ ਕਿੰਨੇ ਸੋਹਣੇ ਬਿਰਖ, ਬਿਰਖਾਂ ਤੇ ਤਰ੍ਹਾਂ ਤਰ੍ਹਾਂ ਦੇ ਪੰਛੀ। ਤੇ ਇਹ ਕਿਸ ਨੇ ਕਹੇ ਸੀਗੇ? ਇਹ ਕਹੇ ਸੀ ਕਰਨ ਨੇ ਸੁਮਨ ਨੂੰ। ਦੂਸਰਾ ਹੈਗਾ, ਬੁੱਧੂ ਬਿਰਖ ਆਕਾਸ਼ ਤੇ ਨਹੀਂ ਧਰਤੀ ਤੇ ਹੁੰਦੇ ਹਨ। ਤੇ ਬੱਚਿਓ, ਇਹਦਾ ਜਿਹੜਾ ਆਨਸਰ ਹੈ ਮੇਰੇ ਕੋਲ ਗਲਤ ਲਿਖਿਆ ਗਿਆ ਹੈ। ਇਹਦਾ ਆਨਸਰ ਹੈ, ਇਹ ਜਿਹੜੇ ਸ਼ਬਦ ਸੀਗੇ ਬੁੱਧੂ ਬਿਰਖ ਆਕਾਸ਼ ਤੇ ਨਹੀਂ ਧਰਤੀ ਤੇ ਹੁੰਦੇ ਹਨ, ਇਹਦਾ ਆਏਗਾ ਕਰਨ ਨੇ ਸੁਮਨ ਨੂੰ। ਠੀਕ ਕਰ ਲਿਓ, ਆਏਗਾ ਕਰਨ ਨੇ ਸੁਮਨ ਨੂੰ। ਨੈਕਸਟ ਹੈ, ਗੰਗਾ ਰਾਮ ਚੂਰੀ ਖਾਣੀ ਹੈ। ਇਹਦਾ ਆਏਗਾ, ਇਹ ਕਿਸਨੇ ਕਹੇ ਸੀਗੇ? ਭੀੜ ਵਿੱਚੋਂ ਇੱਕ ਵਿਅਕਤੀ ਨੇ ਤੋਤੇ ਨੂੰ। ਨੈਕਸਟ ਹੈ, ਮੰਮੀ ਜੀ ਸੱਚਮੁੱਚ ਦੋ ਰੱਬ ਹਨ? ਇਹਦਾ ਆਏਗਾ ਸੁਮਨ ਨੇ ਆਪਣੀ ਮਾਂ ਨੂੰ। ਇਹ ਸ਼ਬਦ ਜਿਹੜੇ ਸੀਗੇ ਸੁਮਨ ਨੇ ਆਪਣੀ ਮਾਂ ਨੂੰ ਪੁੱਛੇ ਸੀ ਕਿ ਸੱਚਮੁੱਚ ਦੋ ਰੱਬ ਹਨ।
ਨੈਕਸਟ ਆ ਜਾਏਗਾ, ਨਹੀਂ ਮੰਮੀ, ਮੈਂ ਖਿਡੌਣਾ ਨਹੀਂ ਲੈਣਾ। ਇਹ ਜਿਹੜੇ ਕਹੇ ਸੀਗੇ ਸੁਮਨ ਨੇ ਆਪਣੀ ਮਾਂ ਨੂੰ। ਤੇ ਬੱਚਿਓ, ਇਹਦੇ ਨਾਲ ਸਾਡੀ ਵੀਡੀਓ ਖਤਮ ਹੁੰਦੀ ਹੈ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਹੋਏ ਤੇ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਆਪਣੇ ਦੋਸਤਾਂ ਨੂੰ ਸ਼ੇਅਰ ਕਰਿਓ ਤੇ ਮੈਨੂੰ ਇਹ ਵੀ ਦੱਸਿਓ ਕਿ ਤੁਹਾਨੂੰ ਹੋਰ ਕਿਹੜੇ ਪਾਠ ਦੀ ਵੀਡੀਓ ਚਾਹੀਦੀ ਹੈ। ਮੈਂ ਤੁਹਾਡੇ ਲਈ ਬਣਾਉਣ ਦੀ ਪੂਰੀ ਕੋਸ਼ਿਸ਼ ਕਰਾਂਗੀ। ਮਿਲਦੇ ਹਾਂ ਨੈਕਸਟ ਵੀਡੀਓ 'ਚ।